ਬਾਬਾ ਬਕਾਲਾ ਸਾਹਿਬ ਵਾਲਿਆਂ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ ਕਾਮਰੇਡ ਸੋਡਾ ਵਾਟਰ ਫੈਕਟਰੀ, ਇਹ ਮਹਿਤਾ ਚੌਂਕ ਦੇ ਵਿੱਚ ਅੰਮ੍ਰਿਤਸਰ ਰੋਡ ਤੇ ਆ। ਆ ਵੀਰ ਸਾਡਾ ਛੋਟਾ ਤੀਜੀ ਪੀੜ੍ਹੀ ਆ। ਪਹਿਲਾਂ ਇਹਦੇ ਦਾਦਾ ਜੀ ਸੀ ਕਾਮਰੇਡ ਜਸਵੰਤ ਸਿੰਘ, ਫਿਰ ਇਹਦੇ ਪਿਤਾ ਜੀ ਸੰਤੋਖ ਸਿੰਘ ਤੇ ਹੁਣ ਇਹ ਵੀਰ ਆ ਮਨਦੀਪ ਸਿੰਘ। ਇਹ ਤੀਜੀ ਪੀੜ੍ਹੀ ਆਪਣਾ ਹੀ ਕੰਮ ਜੋ ਕੀਤਾ, ਇਹ ਗੋਲੀ ਵਾਲੇ ਬੱਤੇ ਆਪ ਬਣਾਉਂਦੇ ਤੇ ਆ ਸਕੰਜਵੀ। ਤੇ ਆ ਵੇਖੋ, ਉਦੋਂ ਤੋਂ ਹੀ ਇਹਦੇ ਦਾਦਾ ਜੀ ਤੋਂ ਲੱਗ ਕੇ ਹੀ ਪਾਣੀ ਦੀ ਫ੍ਰੀ ਸੇਵਾ, ਜਿੰਨਾ ਮਰਜ਼ੀ ਕੋਈ ਜਲ ਛਕੇ। ਆਪ ਸੋਡਾ ਆਪ ਤਿਆਰ ਕਰਦੇ ਆ ਇਹ ਲਾਲ ਗੋਲੀ ਵਾਲੇ ਬੱਤੇ ਤੇ ਆ ਚਿੱਟੇ ਗੋਲੀ ਵਾਲੇ ਬੱਤੇ ਲੈਮਨ। ਤੇ ਵੀਰੋ, ਹੁਣ ਆਪਾਂ ਇਹਦੀ ਇੰਨੀ ਕੁ ਮਦਦ ਕਰੀਏ। ਆ ਵੇਖੋ, ਸਾਰਾ ਕੁਝ ਪੁਰਾਣਾ ਹੀ ਆ, ਉਦਾਂ ਹੀ ਵੀਰ ਦਾ ਉਹ ਉਦੋਂ ਦਾ ਹੀ ਉਦਾਂ ਹੀ ਸਾਂਭ ਕੇ ਰੱਖੀਆਂ ਨੇ ਮਸ਼ੀਨਾਂ ਸਭ ਕੁਝ। ਇੰਨੀ ਕੁ ਮਦਦ ਕਰੀਏ, ਨੰਬਰ ਦੇਤਾ, ਜਿੱਥੋਂ ਜਿੱਥੋਂ ਤੱਕ ਵੀ ਕਰ ਸਕਦੇ ਜੇ। ਵੀਰ ਨੇ ਆਪਣਾ ਕਿੱਤਾ ਆਪਣਾ ਹੀ ਸਮਝਿਆ, ਬਾਹਰ ਨਹੀਂ ਗਿਆ, ਆਪਣੇ ਪਿਤਾ ਪੁਰਖੀ ਕਿੱਤਾ ਹੀ ਚਲਾਇਆ ਸੋਡਾ ਵਾਟਰ ਫੈਕਟਰੀ। ਇੰਨੀ ਮਦਦ ਕਰੋ, ਜੋ ਵੀ ਖਰੀਦ ਸਕਦੇ ਜੇ, ਸੋਡਾ ਪਾਣੀ ਸਕੰਜਵੀ ਜਿੱਦਾਂ ਵੀ, ਇੰਨੀ ਮਦਦ ਕਰੋ ਵੀਰ ਦੀ ਕਿ ਇਹਨੂੰ ਪਤਾ ਲੱਗ ਜੇ ਕਰੀ ਕਿ ਮੇਰੇ ਵੱਡਿਆਂ ਨੇ ਜਿਹੜੀ ਸੇਵਾ ਕੀਤੀ ਨਾ ਸੰਗਤਾਂ ਦੀ, ਉਹਦਾ ਮੇਵਾ ਮਿਲਿਆ ਫ੍ਰੀ ਪਾਣੀ ਪਿਉਣ ਦੀ। ਇਹ ਬਹੁਤ ਤਿੰਨ ਪੀੜ੍ਹੀਆਂ ਤੋਂ ਆਮ ਲੋਕ ਜਾਣਦੇ ਆ ਜੀ ਕਾਮਰੇਡ ਸੋਡਾ ਵਾਟਰ ਫੈਕਟਰੀ। ਜਿਹੜੇ ਏਰੀਏ ਦੇ ਆ ਨਾ, ਸਾਰੀਆਂ ਤਕਰੀਬਨ ਪਿੰਡਾਂ ਵਾਲੇ ਜਾਣਦੇ। ਜਦੋਂ ਕੋਈ ਬੱਸ ਅੱਡੇ ਤੇ ਆਣ ਕੇ ਉਤਰਦਾ ਹੈ ਨਾ, ਇਹਨਾਂ ਦੀ ਦੁਕਾਨ ਤੋਂ ਪਹਿਲਾਂ ਜਲ ਪਾਣੀ ਸਕੰਜਵੀ ਛਕਦੇ ਸੀ। ਕਰ ਦਿਓ।